ਜਿਹੜੇ ਬਾਜ਼ਾਰ 'ਚ ਰਹਿੰਦੇ ਹੋ 15-1500 ਦੇ ਲੈ ਜਾਓ 5-500 ਦੇ ਵਿੱਚ। ਦੇਖੋ ਕਾਟਨ ਦਾ ਸੂਟ, ਕਾਟਨ ਦੀ ਬਾਟਮ, ਕਾਟਨ ਦਾ ਦੁਪੱਟਾ। ਬਾਜ਼ਾਰ ਦਾ ਰੇਟ 1500, ਸਾਡਾ ਰੇਟ ਸੀਗਾ 850, ਪਰ ਹੁਣ ਅਸੀਂ 850 ਵਾਲਾ ਸੂਟ ਵੀ ਕਰਤਾ 500 ਦੇ ਵਿੱਚ। ਸਮਰ ਸੇਲ ਲਾਤੀ ਆ, ਛੇਤੀ ਆ ਜਾਓ। ਬਹੁਤ ਵੱਡੇ ਵੱਡੇ ਬ੍ਰਾਂਡਡ ਸੂਟ ਵੀ ਤੁਹਾਨੂੰ ਦੇ ਰਹੇ ਨੇ ਕੌਡੀਆਂ ਦੇ ਭਾਅ ਅਸੀਂ।
ਬਾਈ ਜੀ, ਰੰਗਾਂ 'ਚ ਕਮੀ ਕੋਈ ਨਹੀਂ, ਡਿਜ਼ਾਈਨ ਦੇਖੋ, ਕੱਲਾ ਕੱਲਾ ਮੂੰਹੋਂ ਬੋਲਦਾ, ਧਾਗੇ ਦੀ ਕਢਾਈ, ਕੋਈ ਲਾਂਭਾ ਨਹੀਂ ਆਊਗਾ। ਜਿੱਦਾਂ ਦਾ ਡਿਜ਼ਾਈਨ ਕਹੋਗੇ ਤੁਹਾਡੇ ਸਾਹਮਣੇ ਆ। ਨੈਕ ਤੇ ਵਰਕ ਬਣਿਆ, ਘੇਰਾ ਸਿੰਪਲ ਆਏਗਾ, ਬੋਟਮ ਪ੍ਰਿੰਟ ਆਏਗੀ, ਦੁਪੱਟਾ ਕੋਟਨ ਦਾ ਆਏਗਾ। ਕਲਰ ਦੀ ਕੋਈ ਕਮੀ ਨਹੀਂ, ਜਿੱਦਾਂ ਦਾ ਡਿਜ਼ਾਈਨ ਕਹੋਗੇ, ਜਿੱਦਾਂ ਦਾ ਕਹੋਗੇ, ਤੁਹਾਨੂੰ ਦੇ ਕੇ ਭੇਜਾਂਗੇ।
ਕੋਈ ਤੁਹਾਨੂੰ ਇਦਾਂ ਦੇ ਡਿਜ਼ਾਈਨ ਨਹੀਂ ਦੇ ਸਕਦਾ। ਬਾਰ-ਬਾਰ ਕਹਿੰਦੇ ਆ, ਨਾ 1200, ਨਾ 1400, ਨਾ 1000 ਰੁਪਈਆ। ਅਸੀਂ ਵੇਚਦੇ ਸੀ 850 ਚ, ਇਹ ਵੀ ਕਰਦੇ 500 ਚ। ਬਾਜ਼ਾਰ ਦਾ ਰੇਟ 1500 ਆ, ਪਰ ਅਸੀਂ 5-500 ਦੇਣਾ। 5 ਦਿਨ ਦੀ ਲਾਤੀ ਬਹੁਤ ਵੱਡੀ ਸੇਲ।
ਉਹ ਭਾਈ ਜੀ, ਬਜ਼ੁਰਗਾਂ ਲਈ ਕਲਰ ਕਿੱਡਾ ਪਿਆਰਾ ਬਣਿਆ ਹੋਇਆ, ਸਿੰਪਲ ਨੈਕ ਤੇ ਵਰਕ ਆਏਗਾ। ਇਹ ਵੀ ਤੁਹਾਨੂੰ ਘੱਟ ਰੇਟ ਦੇ ਵਿੱਚ ਦਵਾਂਗੇ। ਇਹ ਵੀ ਕੋਈ ਤੁਹਾਨੂੰ 1000, 1500, 2000 ਨਹੀਂ, 750 ਦੀ ਰੇਂਜ 'ਚ ਦਵਾਂਗੇ।
ਆਹ ਦੇਖੋ ਜੀ, ਘੇਰੇ ਚੈੱਕ ਕਰ ਲਓ, ਵੱਡੇ ਵੱਡੇ ਬ੍ਰਾਂਡਾਂ ਵਾਲੇ ਸੂਟ ਸਾਡੇ ਕੋਲ।
ਆਹ ਦੇਖੋ, ਛਮ ਛਮ ਕਰਦਾ ਸੂਟ ਆਇਆ, ਔਰਗੰਜਾ ਦਾ ਦੁਪੱਟਾ ਆਏਗਾ ਡਿਜੀਟਲ ਪ੍ਰਿੰਟਿੰਗ ਦੇ ਵਿੱਚ, ਬਾਟਮ ਤੇ ਵਰਕ ਆਏਗਾ, ਨਾਲ ਘੇਰੇ ਤੇ ਕਢਾਈ, ਥੋੜਾ ਥੋੜਾ ਸਾਰਾ ਕੰਮ ਹੋਇਆ ਜੇ।
ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਤੁਸੀਂ ਸਾਡੇ ਕੋਲ ਆਉਣਾ, ਜਿਹੜਾ 1000 ਰੁਪਏ ਦੀ ਕੀਮਤ ਤੋਂ ਉੱਪਰ ਵਾਲਾ ਸੂਟ ਆ, ਉਹਦੇ ਉੱਤੇ 15% ਸੇਲ ਲਾਤੀ ਆ।
ਆ ਦੇਖੋ, ਹੈਂਡ ਵਰਕ ਦੇ ਨਾਲ ਨਾਲ ਧਾਗੇ ਦਾ ਕੰਮ, ਘੇਰੇ ਤੇ ਵਰਕ ਹੋਇਆ, ਬੁਟੀਕ ਵਾਲਾ ਪੀਸ ਆਏਗਾ, ਫੋਟੋ ਵਾਲਾ, ਦੁਪੱਟਾ ਖੁੱਲਾ ਡੁੱਲਾ ਆਏਗਾ। ਰੇਟ ਬਾਜ਼ਾਰ 'ਚ 1500, 2000, 1750, ਤੁਹਾਨੂੰ 1200 'ਚ ਦਵਾਂਗੇ।
ਵਿਆਹ ਭਾਵੇਂ ਤੁਹਾਡਾ ਸਤੰਬਰ ਅਗਸਤ ਜਾਂ ਭਾਵੇਂ ਅਕਤੂਬਰ ਜਾਂ ਹੁਣੇ ਹੀ ਆ ਜਾਓ, ਨਵੀਂ ਵੈਰਾਈਟੀ, ਨਵੇਂ ਡਿਜ਼ਾਈਨ, ਪਰ ਕਰਤੇ ਆ ਕੌਡੀਆਂ ਦੇ ਭਾਅ।
ਫਿਰ ਰਾਮ ਟੈਕਸ ਦਾ ਸੂਟ 5-5, 6-6 ਹਜ਼ਾਰ 'ਚ ਵਿਕਦਾ, ਇਹ ਵੀ ਤੁਹਾਨੂੰ ਲੈਸ 'ਚ ਦੇ ਦਾਂਗੇ।
ਆਹ ਦੇਖੋ ਜੀ, ਡਿਜ਼ਾਈਨ ਦੇਖੋ, ਬੁਟੀਕਾਂ ਵਾਲੇ ਪੀਸ, ਮਾਡਰਨ ਵਾਲੇ ਪੀਸ, ਜਿਹੜੀਆਂ ਅੱਜ ਕੱਲ ਕੁੜੀਆਂ ਮੰਗਦੀਆਂ, ਸੋਹਣੇ ਸੋਹਣੇ ਡਿਜ਼ਾਈਨ ਆ ਭਾਈ, ਚੀਜ਼ਾਂ ਵੀ ਚੁਣ ਚੁਣ ਕੇ ਲਿਆਂਦੀਆਂ ਆ।
ਬਾਈ ਜੀ, ਬਿਲਕੁਲ ਨੋਰਮਲ ਜਿਹਾ ਵਰਕ ਹੋਇਆ ਕਢਾਈ ਦਾ, ਦੇਖੋ ਘੇਰੇ ਤੇ ਵਰਕ ਹੋਇਆ, ਬੁਟੀਕ ਵਾਲਾ ਪੀਸ ਆ। ਇਹ 'ਚ ਵੀ ਤੁਹਾਨੂੰ 15% ਡਿਸਕਾਊਂਟ ਦੇ ਦਾਂਗੇ। ਆਉਣਾ ਕਿੱਥੇ ਆ? Matu Shree Dastar Qadian.
ਦੇਖੋ, ਸਾਡੇ ਕੋਲ ਗਰਮੀਆਂ ਵਾਲੇ ਸੂਟ ਤਾਂ ਮਿਲ ਜਾਣੇ ਆ, ਪਰ ਵਿਆਹਾਂ ਸ਼ਾਦੀਆਂ ਵਾਲੇ ਭਾਰੇ ਭਾਰੇ ਸੂਟਾਂ ਦੇ ਉੱਤੇ ਵੀ ਲਾਤੀ ਹੱਲਾ ਬੋਲ ਸੇਲ। ਇਹਦੇ ਉੱਤੇ ਵੀ ਤੁਹਾਨੂੰ ਅਸੀਂ ਦੇ ਦੇਣਾ ਸਪੈਸ਼ਲ 15% ਡਿਸਕਾਊਂਟ। ਇਸ ਗੱਲ ਦੀ ਗਾਰੰਟੀ ਆ, ਜੋ ਵੈਰਾਈਟੀਆਂ ਤੁਹਾਨੂੰ Matu Shree Dastar ਬੁੱਟਰ ਰੋਡ Qadian ਤੋਂ ਮਿਲਣੀਆਂ, ਹੋਰ ਕਿਤੋਂ ਨਹੀਂ ਤੁਹਾਨੂੰ ਮਿਲਣੀ।
ਆ ਦੇਖੋ, ਛਮ ਛਮ ਕਰਦਾ ਸੂਟ, ਪਰਲ ਵਰਕ ਦੇ ਵਿੱਚ ਨਿੱਕਾ ਨਿੱਕਾ ਸਾਰਾ ਕੰਮ ਹੋਇਆ, ਘੇਰੇ ਤੇ ਕੰਮ ਹੋਇਆ ਬਰੀਕੀ ਦੁਪੱਟੇ ਦੇ ਨਾਲ। ਦੁਪੱਟਾ ਦੇਖੋ ਕਿੱਡਾ ਪਿਆਰਾ ਬਣਿਆ ਹੋਇਆ, ਭੈਣਾਂ ਵਾਸਤੇ ਬਹੁਤ ਪਿਆਰੇ ਸੂਟ ਆਏ ਜੀ।
ਦੇਖੋ ਜੀ, ਔਰਗੈਂਜ਼ਾ ਦੇ ਸੂਟ ਵੀ ਮਿਲ ਜਾਣੇ ਆ, ਸਿਲਕ ਦੇ ਸੂਟ ਵੀ ਮਿਲ ਜਾਣੇ ਆ, ਕਾਟਨ ਦੇ ਸੂਟ ਵੀ ਮਿਲ ਜਾਣੇ ਆ, ਮਤਲਬ ਹਰ ਇੱਕ ਚੀਜ਼ ਜੇ ਕਿਸੇ ਨੇ ਲੈਣਾ ਆ। ਅੱਜ ਦਾ ਸਭ ਤੋਂ ਟੌਪ ਦਾ ਸੂਟ ਆ ਦੇਖੋ, ਬੜੀ ਸੋਹਣੀ ਰੇਂਜ, ਬੜੇ ਸੋਹਣੇ ਡਿਜ਼ਾਈਨ, ਬੜੀ ਸੋਹਣੀ ਵੈਰਾਈਟੀ। ਇਦਾਂ ਦੇ ਪੀਸ ਸਾਨੂੰ ਕਿਤੋਂ ਨਹੀਂ ਮਿਲਣੇ, ਭਾਵੇਂ ਦੂਰਬੀਨਾਂ ਲਾ ਲਾ ਕੇ ਚੱਲ ਜਾਓ। ਆ ਵਿਆਹ ਵਾਲੀ ਕੁੜੀ ਦੇ ਲਈ ਤਾਂ ਸਭ ਤੋਂ ਹੋਟ ਡਿਜ਼ਾਈਨ, ਮਹਾਰਾਣੀ ਡਿਜ਼ਾਈਨ ਕਹਿੰਦੇ ਇਸ ਸੂਟ ਨੂੰ। ਇਦਾਂ ਦੇ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣੇ ਆ।
ਆ ਦੇਖੋ, ਸ਼ਿਮਰ ਟੱਚ ਦੇ ਵਿੱਚ ਦੁਪੱਟਾ ਤੇ ਵਿਦ ਸੂਟ, ਬਾਜੂ ਵਰਕ ਦੇ ਨਾਲ ਪਰਲ ਵਰਕ ਦਾ ਕੰਮ ਹੋਇਆ, ਜ਼ੀਰੋ ਟਾਂਕੇ ਦਾ ਵਰਕ, ਕੱਲੀ ਕੱਲੀ ਚੀਜ਼ ਤੁਹਾਨੂੰ ਤਸੱਲੀ ਨਾਲ ਭੇਜਾਂਗੇ ਕਰਾ ਕੇ। ਆਹ ਦੇਖੋ ਡਿਜ਼ਾਈਨ, ਸਿੰਪਲ ਨਿੱਕਾ ਨਿੱਕਾ ਵਰਕ ਹੋਇਆ, ਕਿੱਡਾ ਪਿਆਰਾ ਦੁਪੱਟਾ ਦੇਖੋ ਕਿੱਡਾ ਪਿਆਰਾ ਬਣਿਆ ਔਰਗੰਜ਼ਾ ਦਾ ਇੱਕ।
ਤਾਂ ਤੁਹਾਡੇ ਫਾਇਦੇ ਕਰਦੇ ਸੂਟਾਂ ਦੇ ਨਾਲ ਨਾਲ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ, ਪੈਂਟ ਸੂਟ, ਪਲਾਜੋ ਸੂਟ, ਇਹਨਾਂ ਦੇ ਉੱਤੇ ਵੀ ਬਹੁਤ ਸੋਹਣੀਆਂ ਆਫਰਾਂ, 15-15% ਡਿਸਕਾਊਂਟ ਅਸੀਂ ਤੁਹਾਨੂੰ ਦੇਣਾ, ਦੁਪੱਟੇ ਵੀ ਹੈਵੀ ਦੇ ਰਹੇ ਆ। ਆਹ ਦੇਖੋ ਤੁਸੀਂ ਸ਼ਰਾਰਾ ਫਰੰਟ ਦੇਖੋ, ਆਹ ਤੁਸੀਂ ਦੇਖੋ ਇਹਦਾ ਬੈਕ ਦੇਖੋ, ਟੌਪ ਦੇਖੋ, ਸ਼ਰਾਰੇ ਗਰਾਰਿਆ ਦੇਖੋ, ਪ੍ਰੋਪਰ ਟੌਪ ਦੀਆਂ ਲਗਜ਼ਰੀ ਚੀਜ਼ਾਂ ਜੇ ਤੁਸੀਂ ਲੈਣੀਆਂ। ਇਸ ਤੋਂ ਇਲਾਵਾ ਹੋਰ ਵੀ ਬੜੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਅਸੀਂ ਦਵਾਂਗੇ। ਛੇਤੀ ਆ ਜਾਓ ਬੁੱਟਰ ਰੋਡ Qadian Matu Shree Dastar ਦੇ ਸਟੋਰ ਤੇ। 5 ਦਿਨ ਦੀ ਸੇਲ ਆ, ਵੱਡੇ ਫਾਇਦੇ ਕਰਾਂਗੇ।